ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਭਾਗੀ ਹਾਂ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਜਾਣ ਸੰਗਤ ਰੂਪ ਦੇ ਵਿੱਚ ਜੁੜ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣ ਰਹੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਅਪਾਰ ਬਖਸ਼ਿਸ਼ ਕਰ ਰਹੇ ਹਨ। ਜਿੱਥੇ ਪਾਤਸ਼ਾਹ ਜੀ ਨੇ ਗੁਰਸਿੱਖੀ ਜੀਵਨ ਬਖਸ਼ਿਸ਼ ਕੀਤਾ ਹੈ, ਕਿਰਪਾ ਕਰਨ ਕਿ ਜੀਵਨ ਦੇ ਵਿੱਚ ਬਾਣੀ ਬਾਣੇ ਦਾ ਚਾਅ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜਾਏ, ਇਹੋ ਜਿਹਾ ਵੀ ਚਾਅ ਬਣ ਜਾਏ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਅਪਾਰ ਬਖਸ਼ਿਸ਼ ਕਰਦੇ ਹੋਏ ਜਿੱਥੇ ਆਪਾਂ ਨੂੰ ਜੀਵਨ ਦੇ ਵਿੱਚ ਹਰ ਖੁਸ਼ੀ ਦੇ ਕੇ ਨਵਾਜਣਾ ਕਰ ਰਹੇ ਹਨ। ਰੋਜ਼ ਬਚਨ ਪੜ੍ਹਦੇ ਹਾਂ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ ਦੇ ਮਹਾਂਵਾਕ ਅਨੁਸਾਰ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦਿਵਸ ਆ ਰਿਹਾ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀਆਂ ਜਿੱਥੇ ਸ਼ਹਾਦਤਾਂ ਨੂੰ ਆਪਾਂ ਕੋਟਨ ਕੋਟ ਪ੍ਰਣਾਮ ਕਰਦੇ ਹਾਂ, ਉੱਥੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਇਹ ਸ਼ਹੀਦੀ ਦਿਹਾੜਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਨਾਉਣ ਦਾ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ, ਉਹਨਾਂ ਸ਼ਹਾਦਤਾਂ ਦਾ ਆਪਾਂ ਰਿਣ ਤਾਂ ਨਹੀਂ ਦੇ ਸਕਦੇ, ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਰੋਮ ਰੋਮ ਆਪਣਾ ਰਿਣੀ ਹੈ। ਉਹਦੇ ਵਿੱਚੋਂ ਆਪਾਂ ਕੁਝ ਸਮਾਂ ਕੋਸ਼ਿਸ਼ ਕਰਨੀ ਹੈ ਕਿ ਪਾਤਸ਼ਾਹ ਜੀ ਦੇ ਜੋ ਬਚਨ ਨੇ ਉਹਨਾਂ ਨੂੰ ਜੀਵਨ ਦੇ ਵਿੱਚ ਦ੍ਰਿੜ ਕਰੀਏ, ਜੋ ਪਾਤਸ਼ਾਹ ਜੀ ਸਾਨੂੰ ਸਮਝਾਉਣਾ ਕਰ ਰਹੇ ਹਨ ਜੀਵਨ ਦੇ ਵਿੱਚ ਉਹ ਬਾਣੀ ਤੇ ਬਾਣੇ ਦਾ ਚਾਅ ਬਣ ਜਾਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਹੁੰਦੇ ਹੋਏ ਥੋੜ੍ਹਾ ਆਪਾਂ ਇਤਿਹਾਸਕ ਜੀਵਨ ਤੋਂ ਵਿਚਾਰੀਏ ਕਿ ਜਦੋਂ ਇਸ ਮਾਤਲੋਕ ਦੇ ਉੱਤੇ ਬਹੁਤ ਜ਼ਿਆਦਾ ਜ਼ੁਲਮ ਵੱਧ ਚੁੱਕਾ ਸੀ, ਬਹੁਤ ਭਿਆਨਕ ਦੌਰ ਚੱਲ ਰਿਹਾ ਸੀ ਤੇ ਭਗਤਾਂ ਨੇ ਇਸ ਮਾਤਲੋਕ ਤੋਂ ਪੁਕਾਰ ਕੀਤੀ ਤਾਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਰਹਿਮਤ ਕੀਤੀ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਸ੍ਰਿਸ਼ਟੀ ਦਾ ਰਚਨਹਾਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਰੂਪ ਵਿੱਚ ਇਸ ਮਾਤਲੋਕ ਤੇ ਆਏ ਔਰ ਇਸ ਮਾਤਲੋਕ ਤੇ ਆ ਕੇ ਅਨੇਕਾਂ ਹੀ ਕੌਤਕ ਪਾਤਸ਼ਾਹ ਜੀ ਨੇ ਮਾਤਲੋਕ ਤੇ ਵਰਤਾਏ, ਜਿਹਦੇ ਵਿੱਚੋਂ ਅਨੇਕਾਂ ਕੌਤਕਾਂ ਦੇ ਵਿੱਚੋਂ ਅਗਰ ਆਪਾਂ ਕੁਝ ਵਿਚਾਰੀਏ, ਪਾਤਸ਼ਾਹ ਜੀ ਨੇ ਇੱਕ ਸੱਚਾ ਸੌਦਾ ਕੀਤਾ।
ਪਰ ਅਸੀਂ ਅੱਜ ਇੱਥੋਂ ਤੱਕ ਸੀਮਤ ਰਹਿ ਗਏ ਹਾਂ ਵੀ ਜਿਹੜਾ ਸੱਚਾ ਸੌਦਾ ਹੈ, ਸ਼ਾਇਦ ਉਹ ਭੁੱਖੇ ਸਾਧੂਆਂ ਨੂੰ ਪ੍ਰਸ਼ਾਦਾ ਛਕਾਇਆ। ਸੌਦੇ ਦਾ ਮਤਲਬ ਹੁੰਦਾ ਇੱਕ ਹੱਥ ਦੇਣ ਤੇ ਇੱਕ ਹੱਥ ਲੈਣ। ਜੇ ਇੱਕ ਪਾਸੇ ਦੇ ਕੇ ਆ ਗਏ ਤੇ ਉਹਨੂੰ ਦਾਨ ਕਰਨਾ ਆਖਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸੱਚਾ ਸੌਦਾ ਕੀ ਕੀਤਾ? ਜਿੱਥੇ ਉਹਨਾਂ ਨੂੰ ਭੋਜਨ ਛਕਾਇਆ, ਉੱਥੇ ਉਹਨਾਂ ਨੂੰ ਉਹ ਵੀਹ ਰੁਪਈਏ ਉਹਨਾਂ ਦੇ ਵਿੱਚ ਵੰਡੇ ਔਰ ਗੁਰਸਿੱਖੀ ਦੇ ਮੁੱਢਲੇ ਅਸੂਲ ਬਣਾਏ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਉਹ ਆਪਣੇ ਪਰਿਵਾਰਾਂ ਦੇ ਵਿੱਚ ਆਏ, ਵਿਹਲੜਪਣੇ ਨੂੰ ਖਤਮ ਕੀਤਾ, ਪਰਿਵਾਰਾਂ ਦੇ ਵਿੱਚ ਆਏ, ਪਰਿਵਾਰਾਂ ਦੇ ਵਿੱਚ ਆ ਕੇ ਸੱਚ ਦਾ ਮਾਰਗ, ਸੱਚ ਵਪਾਰ ਕਰੋ ਵਪਾਰੀ, ਦਰਗਹਿ ਨਿਭੈ ਖੇਪ ਤੁਮਾਰੀ। ਜਿੱਥੇ ਦੁਨਿਆਵੀ ਵਪਾਰ ਕਰਨਾ ਉੱਥੇ ਸੱਸ ਸੱਚ ਵਪਾਰ ਹੈ, ਸੁਆਸਾਂ ਦਾ ਵਪਾਰ ਕੀਤਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸੇ ਤਰ੍ਹਾਂ ਦੇ ਕੌਤਕ ਅਨੇਕਾਂ ਰਚੇ। ਜੋ ਖਜ਼ਾਨਾ ਗੁਰੂ ਨਾਨਕ ਪਾਤਸ਼ਾਹ ਲੈ ਕੇ ਆਏ, ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੀ ਝੋਲੀ ਵਿੱਚ ਪਾਇਆ। ਗੁਰੂ ਅੰਗਦ ਦੀਓ ਨਿਧਾਨ ਅਕਥ ਕਥਾ ਗਿਆਨ। ਉਹ ਅਕਥ ਜੋ ਅਕਥ ਕੀ ਹੈ, ਜੋ ਸਾਡੇ ਅੰਦਰ ਦਾ ਖੇਡ ਹੈ, ਜਿਹੜਾ ਹੈ ਪਰ ਦਿਖਾਈ ਨਹੀਂ ਦਿੰਦਾ, ਉਹਨੂੰ ਅਕਥ ਕਥਾ ਆਖਿਆ। ਅਕਥ ਕਹਾਣੀ ਪਦ ਨਿਰਵਾਣੀ, ਕੋਈ ਵਿਰਲਾ ਗੁਰਮੁਖ ਬੂਝੈ, ਕਿਸੇ ਵਿਰਲੇ ਦੇ ਹਿੱਸੇ ਖੇਡ ਆਉਂਦੀ ਹੈ। ਉਹ ਖਜ਼ਾਨਾ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਬਖਸ਼ਿਸ਼ ਕੀਤਾ। ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ ਉਹ ਖਜ਼ਾਨਾ ਜੀਵਨ ਦੇ ਵਿੱਚ ਕਮਾਇਆ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਮਹਾਰਾਜ ਸੱਤਰ ਸਾਲ ਦੀ ਉਮਰ ਦੇ ਵਿੱਚ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਸ਼ਰਨ ਵਿੱਚ ਗਏ, ਚਾਹੇ ਕੁੜਮਾਚਾਰੀ ਸੀ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਸੇਵਾ ਸਿਮਰਨ ਦੇ ਪੁੰਜ ਬਣੇ, ਜੀਵਨ ਨੂੰ ਜੀਵਨ ਦੇ ਵਿੱਚ ਕਮਾਇਆ। ਤਾਂ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਦੇ ਵਿੱਚ ਵਿਚਰਦੇ ਹੋਏ ਅੰਦਰੋਂ ਜੋ ਆਨੰਦ ਦੀ ਅਵਸਥਾ ਬਣਦੀ ਹੈ, ਜਿੱਥੇ ਉਹ ਆਨੰਦ ਸਾਡੇ ਅੰਦਰੋਂ ਬਣਦਾ ਹੈ, ਤਾਂ ਪਾਤਸ਼ਾਹ ਜੀ ਨੇ ਆਨੰਦ ਸਾਹਿਬ ਦੀਆਂ ਚਾਲੀ ਪੌੜੀਆਂ ਦਾ ਉਚਾਰਨ ਕੀਤਾ। ਸਾਰੀ ਅਕੱਥ ਦੀ ਗੱਲ ਹੈ। ਸੋ ਆਪਾਂ ਆਨੰਦ ਸਾਹਿਬ ਦਾ ਜਪ ਕਰਦੇ ਹਾਂ, ਹੋਰ ਅਨੇਕਾਂ ਬਾਣੀ ਉਚਾਰਨ ਕੀਤੀ। ਔਰ ਜਿੱਥੇ ਉਹ ਆਨੰਦ ਬਣਦਾ, ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਜਿੱਥੇ ਜੀਵਨ ਦੇ ਵਿੱਚ ਉਹ ਆਨੰਦ ਦੀ ਅਵਸਥਾ ਮਾਣੀ। ਹਰਮੰਦਰ ਇਹੋ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਇਹਦੇ ਅੰਦਰ ਕੋਠੜੇ ਮੈਂ ਕੋਠੜੀ ਪਰਮ ਕੋਠੀ ਵਿਚਾਰ ਦੀ ਖੇਡ ਹੈ। ਸੰਸਾਰ ਸਾਗਰ ਦੇ ਵਿੱਚ ਹਰਮੰਦਰ ਸਾਹਿਬ ਦੀ ਸਿਰਜਣਾ ਕੀਤੀ ਔਰ ਅਕੱਥ ਦਾ ਭੇਦ ਦੇਣਾ ਕੀਤਾ, ਬਾਣੀ ਉਚਾਰਨ ਕਰਕੇ ਸਾਡਾ ਮਾਰਗ ਦਰਸ਼ਨ ਕੀਤਾ। ਤੇ ਪੰਚਮ ਪਾਤਸ਼ਾਹ ਜੀ ਨੇ ਜਿੱਥੇ ਸੰਤ ਦੀ ਖੇਡ ਨੂੰ ਸੰਪੂਰਨ ਕਰਦਿਆਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸ਼ਹੀਦਾਂ ਦੇ ਸਰਤਾਜ ਅਖਾਇਆ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਸੁਖ ਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੇ ਮਨ ਵਿਸ਼ਰਾਮ। ਕਿੱਥੇ ਜਾ ਕੇ ਭਗਤੀ ਹੁੰਦੀ ਹੈ, ਕਿੱਥੇ ਜੀਵਨ ਮਾਲਕ ਦੇ ਦਰ ਤੇ ਨਵਾਜਿਆ ਜਾਂਦਾ ਹੈ, ਕਿਵੇਂ ਮਾਲਕ ਦੀਆਂ ਖੇਡਾਂ ਬਣਦੀਆਂ ਨੇ। ਤੇ ਸਰੋਵਰ ਸਾਹਿਬ ਦੀ ਤਿਆਰੀ ਕਰਾ ਕੇ ਪੋਥੀ ਪਰਮੇਸ਼ਰ ਕਾ ਥਾਨ ਬਾਣੀ ਇਕੱਤਰ ਕਰਕੇ ਪੋਥੀ ਪਰਮੇਸ਼ਰ ਕੇ ਥਾਨ ਦੇ ਰੂਪ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਨਮੁਖ ਹੋ ਕੇ ਸਿੱਖ ਸੰਗਤ ਨੂੰ ਪਾਤਸ਼ਾਹ ਜੀ ਦੇ ਸਨਮੁਖ ਕੀਤਾ। ਸਰੋਵਰ ਦੀ ਪਰਿਕਰਮਾ ਦੇ ਕੰਪਲੀਟ ਦੇ ਨਾਲ ਨਾਲ ਹਰਿਮੰਦਰ ਸਾਹਿਬ ਦੀ ਜੋ ਖੇਡ ਬਣੀ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਰਚਨਾ ਕੰਪਲੀਟ ਕਰਕੇ ਅੱਗੇ ਸੰਤ ਤੋਂ ਸੰਤ ਸਿਪਾਹੀ ਦਾ ਮਾਰਗ ਸ਼ੁਰੂ ਕੀਤਾ। ਛੇਵੇਂ ਪਾਤਸ਼ਾਹ ਜੀ ਨੂੰ ਹੱਥੀਂ ਆਪਣੇ ਸ਼ਸਤਰ ਵਿੱਦਿਆ ਸਿਖਾਈ ਤੇ ਮੀਰੀ ਤੇ ਪੀਰੀ ਦੀ ਖੇਡ ਚਲਾਈ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣੇ ਜੀਵਾਂ ਤੇ ਤਰਸ ਕਰਦੇ ਹੋਏ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ, ਜਿੱਥੋਂ ਸਾਡੇ ਅੰਦਰੋਂ ਅਕਾਲ ਤਖਤ ਜੋ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਜਾਰੀ ਹੁੰਦਾ ਹੈ, ਇਸ ਮਾਤ ਲੋਕ ਦੇ ਉੱਤੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਭਗਤੀ ਦੇ ਨਾਲ ਸ਼ਕਤੀ ਦਾ ਭੇਦ ਦਿੱਤਾ ਹੈ, ਸੰਤ ਤੋਂ ਸੰਤ ਸਿਪਾਹੀ ਦਾ ਸਾਨੂੰ ਖਜ਼ਾਨਾ ਬਖਸ਼ਿਸ਼ ਕੀਤਾ। ਅੱਠਵੇਂ ਤੇ ਨੌਵੇਂ ਸੱਤਵੇਂ ਤੇ ਅੱਠਵੇਂ ਪਾਤਸ਼ਾਹ ਜੀ ਨੇ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਹਰਰਾਏ ਸਾਹਿਬ ਜੀ ਤੇ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਨੇ ਅਕਾਲ ਪੁਰਖ ਵਾਹਿਗੁਰੂ ਦੀਆਂ ਬਖਸ਼ਾਂ ਦੇ ਨਾਲ ਜਿੱਥੇ ਸਰੀਰਕ ਕਸ਼ਟ ਕੱਟੇ। ਸੱਤਵੇਂ ਪਾਤਸ਼ਾਹ ਜੀ ਅੱਛੇ ਵੈਦ ਸੀ, ਜਿੱਥੇ ਮਨ ਦਾ ਰੋਗ ਕੱਟਦੇ ਸੀ, ਉੱਥੇ ਨਾਲ ਨਾਲ ਤਨ ਦਾ ਰੋਗ ਵੀ ਦੁਨਿਆਵੀ ਜੜੀ ਬੂਟੀਆਂ ਦੇ ਨਾਲ ਤਨ ਦਾ ਰੋਗ ਕੱਟਦੇ ਸੀ। ਵੈਦ ਦੇ ਵਿੱਚ ਮਾਰਗਦਰਸ਼ਨ ਕੀਤਾ ਸੰਸਾਰ ਦਾ। ਅੱਠਵੇਂ ਪਾਤਸ਼ਾਹ ਜੀ ਨੇ ਵੀ ਅਨੇਕਾਂ ਤਰ੍ਹਾਂ ਦੇ ਕਰਮ ਰੋਗ ਕੱਟੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਨੌਵੇਂ ਪਾਤਸ਼ਾਹ ਜੀ ਦੇ ਸਮੇਂ ਇਹ ਜੋ ਸਾਰੀ ਖੇਡ ਚੱਲਦੀ ਆਈ ਤਾਂ ਨੌਵੇਂ ਪਾਤਸ਼ਾਹ ਜੀ ਨੇ ਸੰਸਾਰ ਸਾਗਰ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਜਿੱਥੇ ਆਪ ਪਰਚੇਜ ਕੀਤੀ, ਉਹਦੇ ਅੰਦਰ ਉਹ ਆਨੰਦਗੜ੍ਹ ਕਿਲ੍ਹਾ ਬਣਾਇਆ। ਸਾਡੇ ਅੰਦਰ ਜਿੱਥੇ ਤੀਸਰੇ ਪਾਤਸ਼ਾਹ ਜੀ ਨੇ ਆਨੰਦ ਦੀ ਅਵਸਥਾ ਮਾਣੀ, ਆਨੰਦ ਸਾਹਿਬ ਦੀਆਂ ਚਾਲੀ ਪੌੜੀਆਂ ਦਾ ਉਚਾਰਨ ਕੀਤਾ ਹੈ। ਕਿਵੇਂ ਉਹ ਸਾਡੇ ਅੰਦਰ ਖੇਡ ਚੱਲਦੀ ਹੈ ਸੰਸਾਰ ਸਾਗਰ ਦੇ ਵਿੱਚ ਆਪਾਂ ਦੇਖਦੇ ਹਾਂ। ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਜੀ ਦੀ ਸਿਰਜਣਾ ਕੀਤੀ। ਸਿਰਜਣਾ ਕਰਕੇ ਅਨੇਕਾਂ ਹੀ ਖੇਡਾਂ ਵਰਤਾਈਆਂ ਤੇ ਉਸ ਤੋਂ ਉਪਰੰਤ ਮਾਤ ਲੋਕ ਦੇ ਉੱਤੇ ਇਤਿਹਾਸ ਰਚਦੇ ਹੋਏ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਨੇਊ ਪਹਿਨਣ ਤੋਂ ਮਨ੍ਹਾ ਕਰ ਦਿੱਤਾ ਤੇ ਉੱਥੇ ਨੌਵੇਂ ਪਾਤਸ਼ਾਹ ਜੀ ਹਿੰਦ ਦੀ ਚਾਦਰ ਬਣੇ। ਸੀਸ ਦੀਆ ਪਰ ਸਿਰ ਨਾ ਦੀਆ ਦੇ ਮਹਾਂਵਾਕ ਅਨੁਸਾਰ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸ਼ਹਾਦਤ ਪਾਈ। ਤੇ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਸਾਡੇ ਉੱਤੇ ਕਰਦੇ ਹੋਏ ਜੇ ਧੜ ਦਾ ਸੰਸਕਾਰ ਦਿੱਲੀ ਸੀਸਗੰਜ ਦੇ ਵਿੱਚ ਹੋਇਆ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਸੀਸ ਨੂੰ ਭਾਈ ਜੈਤਾ ਜੀ ਦੇ ਥਰੂ ਅਨੰਦਪੁਰ ਸਾਹਿਬ ਲਿਆਂਦਾ ਗਿਆ ਤੇ ਅਨੰਦਪੁਰ ਸਾਹਿਬ ਦੇ ਵਿੱਚ ਵੀ ਆਪਾਂ ਸੀਸਗੰਜ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ, ਜਿੱਥੇ ਨੌਵੇਂ ਪਾਤਸ਼ਾਹ ਜੀ ਦੇ ਸੀਸ ਦਾ ਸੰਸਕਾਰ ਕੀਤਾ ਗਿਆ। ਤੇ ਫਿਰ ਉੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜੋ ਸਥਾਨ ਪ੍ਰਗਟ ਕੀਤਾ ਕੇਸਗੜ੍ਹ ਸਾਹਿਬ, ਆਹ ਆਪਣੇ ਕੇਸ ਨੇ, ਆਹ ਕੇਸਾਂ ਦਾ ਗੜ੍ਹ ਹੈ ਕੇਸਗੜ੍ਹ ਸਾਹਿਬ। ਕੇਸਗੜ੍ਹ ਸਾਹਿਬ ਖਾਲਸੇ ਦੀ ਸਿਰਜਣਾ ਕੀਤੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਖਾਲਸੇ ਦੀ ਸਿਰਜਣਾ ਕਰਕੇ ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ ਦਾ ਬਚਨ ਦਿੰਦੇ ਹੋਏ ਖਾਲਸੇ ਦੀ ਸਿਰਜਣਾ ਕੀਤੀ। ਸੰਤ ਤੋਂ ਸੰਤ ਸਿਪਾਹੀ ਦੀ ਖੇਡ ਵਰਤਾਈ। ਤੇ ਫਿਰ ਸੱਚੇ ਪਾਤਸ਼ਾਹ ਜੀ ਨੇ ਸਮਝਾਉਣਾ ਕੀਤਾ ਹੈ ਕਿ ਪਾਤਸ਼ਾਹ ਜੀ ਨੇ ਆਪ ਕਿੱਥੇ ਬੈਠ ਕੇ ਭਗਤੀ ਕੀਤੀ। ਆਪਣਾ ਪੂਰ ਪੂਰਬਲਾ ਜੀਵਨ ਦ੍ਰਿੜ ਕਰਾਉਂਦੇ ਨੇ, ਕਹਿੰਦੇ ਹੇਮਕੁੰਡ ਪਰਬਤ ਹੈ ਜਹਾਂ ਸਪਤ ਸ੍ਰਿੰਗ ਸੁਸ਼ੋਭਿਤ ਹੈ ਤਹਾਂ। ਕਿੱਥੇ ਨੇ ਉਹ ਸੱਤ ਚੋਟੀਆਂ ਜਿੱਥੇ ਹੇਮਕੁੰਡ ਬਣਦਾ ਹੈ? ਬ੍ਰਹਿਮੰਡ ਵਿੱਚ ਆਪਾਂ ਖੋਜ ਕਰ ਲਈ, ਆਪਣੇ ਅੰਦਰ ਕਿੱਥੇ ਹੈ, ਕਿਹੜੀਆਂ ਸੱਤ ਚੋਟੀਆਂ ਨੇ? ਆ ਦੋ ਕੰਨ, ਦੋ ਅੱਖਾਂ, ਦੋ ਨਾਸਕਾਂ ਤੇ ਇੱਕ ਮੁੱਖ ਸਰੀਰ ਦੀਆਂ ਸੱਤ ਚੋਟੀਆਂ। ਇਹਨਾਂ ਸੱਤਾਂ ਦਾ ਸੈਂਟਰ ਪੁਆਇੰਟ ਬਣਦਾ, ਜਿਹਦੇ ਬਾਰੇ ਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਨੇ, ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ, ਇਵਡ ਉੱਚਾ ਹੋਵੇ ਕੋਈ ਤਿਸ ਉੱਚੇ ਕੋ ਜਾਣੈ ਸੋਏ। ਆਪਣਾ ਕਲਯੁਗੀ ਜੀਵਾਂ ਦਾ ਮਾਰਗ ਦਰਸ਼ਨ ਕਰਦੇ ਹੋਏ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਰੀਰ ਦੀ ਖੇਡ ਸਾਨੂੰ ਦਸਾਂ ਪਾਤਸ਼ਾਹ ਜੀ ਨੇ ਆਪਣੇ ਜੀਵਨ ਦੇ ਰੂਪ ਵਿੱਚ ਸਾਨੂੰ ਸਮਝਾਉਣਾ ਕੀਤੀ। ਸਾਰੀ ਖੇਡ ਅਕੱਥ ਦੀ ਹੈ, ਸਾਡੇ ਜੀਵਨ ਦੀ ਹੈ, ਸਾਡੇ ਆਪੇ ਦੀ ਹੈ। ਇਤਿਹਾਸ ਰਚਦਿਆਂ ਪਾਤਸ਼ਾਹ ਜੀ ਨੇ ਜੇ ਦਮਦਮਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਲਿਖਤ ਕੀਤੀ ਤੇ ਜਦੋਂ ਲਿਖਤ ਕਰਨ ਲੱਗੇ ਤਾਂ ਸਿੰਘਾਂ ਨੂੰ ਹੁਕਮ ਕੀਤਾ ਵੀ ਜਾਓ, ਜਿਹੜੇ ਧੀਰ ਮਲੀਏ ਉਹਨਾਂ ਦੇ ਕੋਲੋਂ ਜੋ ਪੰਚਮ ਪਾਤਸ਼ਾਹ ਜੀ ਨੇ ਪੋਥੀ ਪਰਮੇਸ਼ਰ ਕਾ ਥਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਿਰਜਣਾ ਕੀਤੀ ਸੀ, ਸਿੱਖ ਸੰਗਤ ਨੂੰ ਉਹਨਾਂ ਦੇ ਲੜ ਲਾਇਆ, ਨੌਵੇਂ ਪਾਤਸ਼ਾਹ ਜੀ ਦੀ ਬਾਣੀ ਦਰਜ ਕਰਨੀ ਹੈ ਤੇ ਉਹ ਲੈ ਕੇ ਆਓ। ਕਾਰਨ ਕਰਤੇ ਵਾਸਤੇ ਖੇਡ ਮਾਲਕ ਦੇ ਹੁਕਮ ਦੀ ਸੀ, ਉਹਨਾਂ ਮਨਾ ਕੀਤਾ। ਜਿਹੜਾ ਬਚਨ ਭਾਈ ਲਾਲੋ ਜੀ ਦੇ ਘਰ ਗੁਰੂ ਨਾਨਕ ਪਾਤਸ਼ਾਹ ਜੀ ਜਾ ਕੇ ਕਰ ਰਹੇ ਨੇ, ਜੈਸੇ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ, ਭਾਈ ਲਾਲੋ ਦੇ ਘਰ ਜਾ ਕੇ ਬਚਨ ਕਰ ਰਹੇ ਨੇ, ਉਹੀ ਪ੍ਰੈਕਟੀਕਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਬਾ ਦੀਪ ਸਿੰਘ ਤੇ ਭਾਈ ਮਨੀ ਸਿੰਘ ਜੀ ਤੋਂ ਕਰਾ ਰਹੇ ਨੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰਦੇ ਹਾਂ ਦਮਦਮਾ ਸਾਹਿਬ ਦੇ ਵਿੱਚ ਗੁਰਦੁਆਰਾ ਲਿਖਣਸਾਰ ਤੰਬੂ ਬਣਾਇਆ ਤੇ ਭਾਈ ਮਨੀ ਸਿੰਘ ਜੀ ਨੂੰ ਹੱਥ ਲਿਖਤ ਵਾਸਤੇ ਹੁਕਮ ਕੀਤਾ ਤੇ ਲਿਖਾਰੀ ਦਾ ਜੋ ਵੀ ਸਮਾਨ ਚਾਹੀਦਾ ਸੀ ਬਾਬਾ ਦੀਪ ਸਿੰਘ ਜੀ ਦੀ ਡਿਊਟੀ ਲਾਈ।
ਹੱਥ ਲਿਖਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹੋਈ। ਇੱਥੇ ਦਾਸ ਇੱਕ ਬੇਨਤੀ ਵਿੱਚ ਕਰ ਬੇਨਤੀ ਕਰਦੇ ਵਿਚਾਰ ਲਈਏ। ਪੰਚਮ ਪਾਤਸ਼ਾਹ ਜੀ ਨੇ ਜਦੋਂ ਬਾਣੀ ਗੁਰੂ ਪੋਥੀ ਪਰਮੇਸ਼ਰ ਕਾ ਥਾਨ ਦੇ ਰੂਪ ਦੇ ਵਿੱਚ ਰਚੀ, ਉਦੋਂ ਸਾਰਿਆਂ ਤੋਂ ਬਾਣੀ ਇਕੱਤਰ ਕਰਕੇ ਜਿਹੜੀ ਮਾਲਕ ਦੇ ਦਰ ਤੇ ਪ੍ਰਵਾਨ ਹੈ, ਉਹ ਬਾਣੀ ਦੀ ਲਿਖਤ ਹੋਈ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਬਾਣੀ ਉਹ ਲਿਖਤ ਕਰਾਈ, ਧੀਰ ਮਲੀਆਂ ਦੇ ਜਵਾਬ ਦੇਣ ਤੋਂ ਬਾਅਦ ਐਸ ਅਗੰਮ ਦੇ ਵਿੱਚੋਂ ਆਪਾਂ ਪੜ੍ਹਦੇ ਹਾਂ, ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੇ ਵੱਡਾ ਵਰਨਾ ਕੋਈ। ਸਾਡਾ ਭਰਮ ਕੱਟਣ ਵਾਸਤੇ ਕਿ ਉਹ ਬਾਣੀ ਇੱਥੋਂ ਅਗੰਮ ਦੇ ਵਿੱਚੋਂ ਆਉਂਦੀ ਹੈ। ਅਕਸਰ ਮਰਦਾਨਾ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਬਚਨ ਕਰਦੇ ਨੇ, ਮਰਦਾਨੇ ਰਬਾਬ ਛੇੜ ਕਿਉਂ ਬਾਣੀ ਆਈ ਹੈ। ਸੋ ਉਹ ਬਾਣੀ ਜਿਹੜੀ ਆਉਂਦੀ ਸੀ ਤੇ ਪਾਤਸ਼ਾਹ ਉਚਾਰਨ ਕਰਦੇ ਸੀ, ਉਹ ਪ੍ਰੈਕਟੀਕਲ ਗੁਰੂ ਪਿਆਰੀ ਸਾਧ ਸੰਗਤ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਤੰਬੂ ਬਣਾ ਕੇ ਵਿੱਚ ਪਰਦਾ ਕਰਕੇ ਇੱਕ ਪਾਸੇ ਆਪ ਬੈਠੇ ਤੇ ਗੁਰਸਿੱਖਾਂ ਦੀ ਭਾਈ ਮਨੀ ਸਿੰਘ ਬਾਬਾ ਦੀਪ ਸਿੰਘ ਜੀ ਦੀ ਦ੍ਰਿਸ਼ਟੀ ਨੂੰ ਪਾਰਦਰਸ਼ੀ ਕਰਦੇ ਹੋਏ ਅਗੰਮ ਦੇ ਵਿੱਚੋਂ ਬਾਣੀ ਇਕੱਤਰ ਕਰਕੇ ਕਿਹੜੇ ਸਮੇਂ ਕਿਹੜੇ ਭਗਤ, ਕਿਹੜੇ ਗੁਰੂ ਸਾਹਿਬ, ਕਿਹੜੇ ਗੁਰਮੁਖ ਪਿਆਰੇ ਕਿੱਥੇ ਕਿਹੜਾ ਬਚਨ ਉਚਾਰਨ ਕਰ ਰਹੇ ਨੇ, ਜਿਹੜਾ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਹੈ। ਗੁਰੂ ਪਿਆਰੀ ਸਾਧ ਸੰਗਤ ਜੀ ਤੋਂ ਸਪੇਸ ਦੇ ਵਿੱਚੋਂ ਬਾਣੀ ਇਕੱਤਰ ਕਰਕੇ ਸਾਡਾ ਕਲਯੁਗੀ ਜੀਵਾਂ ਦਾ ਮਾਰਗ ਦਰਸ਼ਨ ਕਰ ਰਹੇ ਹਨ। ਬਚਨ ਪੜ੍ਹਦੇ ਹਾਂ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਜਿਹੜੀ ਇਹ ਕੰਮ ਚੋਂ ਸਿੱਧੀ ਆਉਂਦੀ ਹੈ ਉਹਨੂੰ ਬਾਣੀ ਆਖਿਆ, ਔਰ ਜਿਹੜੀ ਗੁਰੂ ਸਾਹਿਬਾਂ ਦੇ ਮੁਖ ਦੇ ਵਿੱਚੋਂ ਉਚਾਰਨ ਹੋਈ ਹੈ ਉਹਨੂੰ ਗੁਰਬਾਣੀ ਆਖਿਆ। ਬਾਣੀ ਗੁਰਬਾਣੀ ਗੱਲ ਇੱਕੋ ਹੀ ਹੈ, ਪਰ ਫਰਕ ਹੈ। ਇੱਕ ਅਗੰਮ ਚੋਂ ਸਿੱਧੀ ਪ੍ਰਗਟ ਹੋ ਰਹੀ ਹੈ, ਇੱਕ ਉਸ ਭਾਸ਼ਾ ਨੂੰ ਸਾਡੀ ਭਾਸ਼ਾ ਦੇ ਵਿੱਚ ਟਰਾਂਸਲੇਸ਼ਨ ਕਰ ਦਿੱਤਾ, ਉਹਨੂੰ ਕਹਿੰਦੇ ਗੁਰਬਾਣੀ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਸਾਨੂੰ ਸੇਵਕ ਆਖਿਆ, ਕੀ ਹੋਏਗਾ? ਪ੍ਰਤੱਖ ਗੁਰੂ ਨਸਤਾਰੇ। ਜੇ ਆਪਾਂ ਬਚਨ ਮੰਨ ਲਈਏ, ਪ੍ਰਤੱਖ ਗੁਰੂ ਦੇ ਰੂਪ ਦੇ ਵਿੱਚ ਪਾਤਸ਼ਾਹ ਨਿਸਤਾਰਾ ਕਰਦੇ ਨੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਦਸਾਂ ਪਾਤਸ਼ਾਹ ਜੀ ਨੇ ਦਸਾਂ ਦੁਆਰਾਂ ਦਾ ਸਾਡਾ ਇਹ ਸਰੀਰ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੇ ਕਿਵੇਂ ਪ੍ਰਵਾਨ ਹੁੰਦਾ ਹੈ, ਕਿਵੇਂ ਸ਼ੁਕਰਾਨਾ ਹੁੰਦਾ ਹੈ, ਔਰ ਇਹ ਬਚਨ ਸਾਨੂੰ ਸਮਝਾਉਂਦੇ ਹੋਏ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਚਨ ਸਮਝਾਇਆ ਕਿ ਜਿਹੜੀ ਰਸਨਾ ਤੋਂ ਮਾਲਕ ਦੀ ਉਸਤਤ ਕਰਦੇ ਹਾਂ ਇਹ ਵੀ ਨੀਚੇ ਰਹਿ ਜਾਂਦੀ ਹੈ। ਇਹ ਰਸਨਾ ਤੋਂ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਇੱਥੋਂ ਅਗੰਮ ਦੇ ਵਿੱਚ ਪ੍ਰਵੇਸ਼ ਹੋਣ ਤੱਕ ਦਾ ਭੇਦ ਦਿੱਤਾ ਹੈ। ਆਪਾਂ ਅਕਸਰ ਪੜ੍ਹਦੇ ਹਾਂ, ਨਾਨਕ ਨੀਚ ਕਹੇ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇੱਥੇ ਦਾਸ ਮਾਫੀ ਚਾਹੇਗਾ। ਕਈ ਵਾਰੀ ਆਪਾਂ ਇਹ ਬਚਨ ਪੜ੍ਹਨ ਲੱਗੇ ਆ ਇਹ ਕਹਿ ਲੈਣਾ ਵੀ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਆਪ ਨੂੰ ਨੀਚ ਆਖਿਆ।
ਗੁਰੂ ਨਾਨਕ ਪਾਤਸ਼ਾਹ ਨੇ ਨੀਚ ਨਹੀਂ ਆਖਿਆ ਆਪਣੇ ਆਪ ਨੂੰ। ਗੁਰੂ ਨਾਨਕ ਪਾਤਸ਼ਾਹ ਤੇ ਕਹਿ ਰਹੇ ਨੇ ਵੀ ਜਿਹੜੀ ਰਸਨਾ ਨਾਲ ਉਸਤਤ ਕਰਦੇ ਆ, ਇਹ ਵੀ ਥੱਲੇ ਰਹਿ ਜਾਂਦੀ ਆ। ਅਗਨ ਬਿੰਬ ਪੌਣੇ ਕੀ ਬਾਣੀ, ਤਿੰਨੀ ਨਾਮ ਕੇ ਦਾਸਾ। ਪਾਣੀ, ਹਵਾ, ਅੱਗ ਤੋਂ ਸਾਡੀ ਭਾਸ਼ਾ ਪ੍ਰਗਟ ਹੁੰਦੀ ਆ, ਤਿੰਨੋਂ ਨਾਮ ਦੇ ਦੱਸ ਰਹੇ ਨੇ। ਇਹਨਾਂ ਨੂੰ ਤਿੰਨ ਗੁਣ ਆਖਿਆ ਤੇ ਸਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਵੈ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਜਿਹਦੇ ਤੇ ਮਾਲਕ ਬਹੁਤ ਜ਼ਿਆਦਾ ਖੁਸ਼ ਹੁੰਦਾ, ਉਹਨੂੰ ਇਹ ਗੱਲ ਸਮਝ ਆਉਂਦੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੋਂ ਮਾਲਕ ਦੇ ਮਿਲਾਪ ਤੱਕ ਦਾ ਖੇਡ ਦਸਾਂ ਪਾਤਸ਼ਾਹ ਜੀ ਨੇ ਸਾਡਾ ਮਾਰਗਦਰਸ਼ਨ ਕੀਤਾ ਤੇ ਸਦੀਵੀ ਕਾਲ ਲਈ ਪ੍ਰਗਟ ਗੁਰਾਂ ਕੀ ਦੇਹ ਕਰਕੇ ਕਰ ਰਹੇ ਨੇ। ਸੋ ਆਪਾਂ ਉਹਦੇ ਵਿੱਚੋਂ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਦਮਦਮਾ ਸਾਹਿਬ ਦੇ ਲਿਖਤ ਹੋਈ ਤੇ ਉਸ ਤੋਂ ਬਾਅਦ ਵਿੱਚ ਸ਼੍ਰੀ ਅਬਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ, ਸ਼੍ਰੀ ਹਜੂਰ ਸਾਹਿਬ ਜਾ ਕੇ ਪਾਤਸ਼ਾਹ ਜੀ ਨੇ ਇਹ ਬਚਨ ਉਚਾਰਨ ਕੀਤਾ ਹੈ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਵੋ ਚਾਹੇ ਖੋਜ ਸ਼ਬਦ ਮਿਲੇ। ਆਪਾਂ ਨੂੰ ਬਾਣੀ ਗੁਰੂ ਦੇ ਲੜ ਲਾਇਆ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਮੌਕੇ ਤੇ ਸਿੱਖ ਸੰਗਤਾਂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸੱਚੇ ਪਿਤਾ ਵਾਹਿਗੁਰੂ, ਅਗਰ ਫਿਰ ਵੀ ਆਪ ਜੀ ਦੇ ਦਰਸ਼ਨ ਕਰਨ ਦਾ ਮਨ ਦੇ ਵਿੱਚ ਚਾਅ ਆ ਜਾਏ ਤਾਂ ਕੀ ਕਰੀਏ, ਕਿਵੇਂ ਕਰੀਏ? ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਵਚਨ ਸੀ ਕਿ ਮੇਰੀ ਆਤਮਾ ਗ੍ਰੰਥ ਵਿੱਚ ਤੇ ਪ੍ਰਾਣ ਪੰਥ ਵਿੱਚ ਨੇ। ਜੇ ਆਤਮ ਸਰੂਪ ਦੇ ਦਰਸ਼ਨ ਕਰਨੇ, ਕਿਉਂਕਿ ਗੁਰਬਾਣੀ ਸਾਰੀ ਸਾਡੀ ਆਤਮਾ ਦੀ ਆਵਾਜ਼ ਹੈ ਤੇ ਸਾਡੇ ਮਨ ਨੂੰ ਕਹਿ ਰਹੀ, ਆਤਮਾ ਹੀ ਪਰਮਾਤਮਾ ਦਾ ਹੁਕਮ ਹੈ, ਜਿਹਨੂੰ ਆਪਾਂ ਪੜ੍ਹਦੇ ਹਾਂ, ਇੱਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਈਓ। ਨਾਮ ਹੀ ਤੇ ਪ੍ਰਾਣ ਨੇ, ਇੱਕ ਸ਼ਬਦ ਮੇਰੇ ਪ੍ਰਾਣ ਵਾਸੈ ਬਹੁਰ ਜਨਮ ਨਾਮਾ। ਸ਼ਬਦ ਨੂੰ ਹੀ ਤੇ ਨਾਮ ਆਖਿਆ, ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਗੁਰਬਾਣੀ ਕੋਈ ਸਰੀਰ ਦਾ ਦੂਸਰਾ ਪਾਰਟ ਨਹੀਂ ਹੈ, ਸਾਡੀ ਆਤਮਾ ਦੀ ਆਵਾਜ਼ ਹੈ, ਸਾਡੇ ਮਨ ਨੂੰ ਕੁਝ ਸਮਝਾ ਰਹੀ ਹੈ। ਸੱਚੇ ਪਾਤਸ਼ਾਹ ਜੀ ਸਮਝਾ ਰਹੇ ਨੇ, ਕਹਿੰਦੇ ਵੀ ਮੇਰੀ ਆਤਮਾ ਗ੍ਰੰਥ ਵਿੱਚ ਤੇ ਪ੍ਰਾਣ ਪੰਥ ਵਿੱਚ ਨੇ। ਜੇ ਆਤਮ ਸਰੂਪ ਦੇ ਦਰਸ਼ਨ ਕਰਨੇ ਨੇ, ਬਾਣੀ ਗੁਰੂ ਦੇ ਸਨਮੁਖ ਹੋਵੋਗੇ, ਤੁਹਾਡੇ ਅੰਦਰੋਂ ਤੁਹਾਨੂੰ ਆਤਮ ਸਰੂਪ ਦੇ ਦਰਸ਼ਨ ਹੋਣਗੇ। ਜੇ ਮੇਰੇ ਸਰੂਪ ਦੇ ਦਰਸ਼ਨ ਕਰਨੇ ਨੇ ਤਾਂ ਪੰਥ ਦੇ ਵਿੱਚ ਪੰਥ ਦੇ ਦਰਸ਼ਨ ਕਰ ਲਿਓ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤਹਿ ਮਿਲੰਤ ਜਮ ਤਰਾਸ ਮਿਟਾਈ, ਜਿੱਥੇ ਜਮਾਂ ਦੀ ਤਲਾਸ਼ ਕੱਟੀ ਜਾਂਦੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਦਸਾਂ ਦੁਆਰਾਂ ਦੇ ਇਸ ਸਰੀਰ ਨੂੰ ਪਾਤਸ਼ਾਹ ਜੀ ਦਾ ਫੈਸਲਾ ਹੈ, ਇਸ ਦੇਹੀ ਅੰਦਰ ਨੌ ਖੰਡ ਪ੍ਰਿਥਵੀ ਹਟ ਬਟਲ ਵਜਾਰਾ, ਨੌ ਲੋਕ ਇਹਦੇ ਅੰਦਰ ਨੇ, ਦਸਵੇਂ ਆਕਾਸ਼ ਦਾ ਮਨ ਵਾਸੀ ਹੈ। ਇਹ ਸੰਸਾਰ ਦੇ ਨੌ ਲੋਕਾਂ ਦਾ ਭੇਦ ਦੇ ਕੇ ਦਸਵੇਂ ਆਕਾਸ਼ ਤੋਂ ਅੱਗੇ ਫਿਰ ਬੇਅੰਤ ਦੀ ਖੇਡ ਸਾਨੂੰ ਸਮਝਾਉਣਾ ਕੀਤੀ, ਸਦੀਵੀ ਕਾਲ ਲਈ ਮਾਰਗਦਰਸ਼ਨ ਕਰ ਰਹੇ ਨੇ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਪਾਤਸ਼ਾਹ ਜੀ ਦੀਆਂ ਉਹਨਾਂ ਸ਼ਹਾਦਤਾਂ ਨੂੰ ਕੋਟ ਕੋਟ ਪ੍ਰਣਾਮ ਕਰ ਰਹੇ ਹਾਂ। ਸੋ ਨੌਵੇਂ ਪਾਤਸ਼ਾਹ ਜੀ ਦੇ ਆਪਾਂ ਇਹ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ। ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ। ਕੋਟ ਕੋਟ ਪ੍ਰਣਾਮ ਹੈ ਗੁਰੂ ਪਿਆਰੀ ਸਾਧ ਸੰਗਤ ਜੀ। ਆਓ ਆਪਾਂ ਪਾਤਸ਼ਾਹ ਜੀ ਦੇ ਬਚਨ, ਜੋ ਗੁਰੂ ਤੇਗ ਬਹਾਦਰ ਜੀ ਮਹਾਰਾਜ, ਆਪਾਂ ਅਕਸਰ ਬਚਨ ਪੜ੍ਹਦੇ ਹਾਂ, ਤੇਗ ਬਹਾਦਰ ਸਿਮਰਿਐ ਕਾ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਕਿਵੇਂ ਸਹਾਇ ਹੁੰਦੇ ਨੇ? ਸੱਚੇ ਪਾਤਸ਼ਾਹ ਜੀ ਸ਼ਲੋਕ ਦੇ ਵਿੱਚ ਨੌਵੇਂ ਪਾਤਸ਼ਾਹ ਜੀ ਨੇ ਜੋ ਸ਼ਲੋਕ ਉਚਾਰਨ ਕੀਤੇ, ਸਾਰਾ ਸਿਮਰਨ ਦਾ ਭੇਦ ਹੈ। ਵੈਸੇ ਤੇ ਪੂਰੀ ਗੁਰਬਾਣੀ ਗੁਰੂ ਚੌਦਾਂ ਸੌ ਤੀਹ ਅੰਗ ਦਾ ਇੱਕੋ ਹੀ ਇੱਕ ਨਿਚੋੜ ਹੈ, ਗੁਰਮੁਖ ਗਿਆਨ ਏਕੋ ਹੈ ਜਾਤਾ ਅਨਦਿਨ ਨਾਮ ਰਵੀਜੈ। ਭਾਈ ਤੂੰ ਸਿਮਰਨ ਕਰ। ਚੌਦਾਂ ਸੌ ਤੀਹ ਅੰਗ ਦੇ ਵਿੱਚ ਫੈਸਲਾ ਹੈ, ਪਰ ਅਖੀਰ ਤੇ ਆਪਾਂ ਜਦੋਂ ਸ਼ਲੋਕ ਪੜ੍ਹਦੇ ਹਾਂ, ਨੌਵੇਂ ਪਾਤਸ਼ਾਹ ਜੀ ਨੇ ਸਾਰੀ ਖੇਡ ਹੀ ਸਿਮਰਨ ਦੀ ਦੱਸੀ ਹੈ। ਹੁਣ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਹੁਕਮ ਕਰ ਰਹੇ ਨੇ, ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਨੌਵਾਂ ਆਪਾਂ ਪੜ੍ਹਦੇ ਹਾਂ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਆਪਣੇ ਮਨ ਨੂੰ ਸਮਝਾਉਣਾ ਕਰ ਰਹੇ ਨੇ ਕਿ ਮੇਰੇ ਮਨ ਬੱਚੇ, ਜੇ ਤੂੰ ਸੰਗਤ ਜੀਵਨ ਦੇ ਵਿੱਚ ਆ ਕੇ ਮਾਲਕ ਦਾ ਸ਼ੁਕਰਾਨਾ ਨਹੀਂ ਕੀਤਾ, ਤੇਰਾ ਜੀਵਨ ਵਿਅਰਥ ਜਾ ਰਿਹਾ ਹੈ, ਤੇਰੇ ਜੀਵਨ ਦਾ ਕੋਈ ਲਾਹਾ ਨਹੀਂ ਹੈ। ਲੱਖ ਚੁਰਾਸੀ ਜੂਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਝੁਕੇ ਆਏ ਜਾਏ ਦੁੱਖ ਪਾਇਂਦਾ। ਜੇ ਤੂੰ ਮਾਲਕ ਦਾ ਸ਼ੁਕਰਾਨਾ ਨਹੀਂ ਕੀਤਾ, ਤੇਰੇ ਅੱਗੇ ਚੁਰਾਸੀ ਲੱਖ ਜੂਨੀ ਤੈਅ ਹੈ। ਮੇਰੇ ਮਨ ਬੱਚੇ, ਤੂੰ ਮਾਲਕ ਦਾ ਸ਼ੁਕਰਾਨਾ ਕਰ ਕਿਉਂ ਨਹੀਂ ਕਰਦਾ? ਤੇਰਾ ਜੀਵਨ ਵਿਅਰਥ ਜਾ ਰਿਹਾ, ਤੂੰ ਨਿਕੰਮਾ ਹੁੰਦਾ ਜਾ ਰਿਹਾ ਹੈ, ਤੂੰ ਕਿਉਂ ਮਾਲਕ ਤੋਂ ਬੇਮੁਖ ਹੋ ਰਿਹਾ ਹੈ? ਕੀ ਸਮਝਾਉਣਾ ਕਰ ਰਹੇ ਨੇ? ਕਹਿੰਦੇ ਕਹੋ ਨਾਨਕ ਹਰ ਭਜ ਮਨਾ, ਜਹ ਬਿਧ ਜਲ ਕੋ ਮੀਨ। ਜਿਵੇਂ ਮੱਛੀ ਪਾਣੀ ਦੇ ਵਿੱਚੋਂ ਬਾਹਰ ਕੱਢ ਲਈਏ, ਪ੍ਰਾਣ ਤਿਆਗ ਦਿੰਦੀ ਹੈ। ਕਹਿੰਦੇ ਜੇ ਮਾਲਕ ਤੈਨੂੰ ਸਵਾਦ ਦੇ ਰਿਹਾ ਹੈ, ਤੇਰਾ ਵੀ ਜੀਵਨ ਇਹੋ ਜਿਹਾ ਚਾਹੀਦਾ ਹੈ ਕਿ ਮੱਛੀ ਵਰਗਾ ਜੀਵਨ ਚਾਹੀਦਾ ਹੈ ਕਿ ਸਦਾ ਹੀ ਮਾਲਕ ਦੇ ਸ਼ੁਕਰਾਨੇ ਵਿੱਚ ਰਹੇ। ਜਿੱਥੇ ਤੇਰਾ ਮਨ ਸ਼ੁਕਰਾਨੇ ਨੂੰ ਵਿਸਾਰ ਗਿਆ, ਉੱਥੇ ਜੀਵਨ ਦਾ ਅੰਤ ਮਹਿਸੂਸ ਹੋਵੇ। ਕਿਉਂ ਨਹੀਂ ਤੂੰ ਸ਼ੁਕਰਾਨਾ ਕਰਦਾ? ਤੂੰ ਇਹੋ ਜਿਹਾ ਜੀਵਨ ਬਣਾ। ਕਹੋ ਨਾਨਕ ਹਰ ਭਜ ਮਨਾ, ਮੇਰੇ ਮਨ ਤੂੰ ਸਦਾ ਹੀ ਮਾਲਕ ਦੇ ਸ਼ੁਕਰਾਨੇ ਵਿੱਚ ਰਹਿ। ਇਹੋ ਜਿਹਾ ਜੀਵਨ ਗੁਰਸਿੱਖ ਦਾ ਬਣ ਜਾਣਾ ਚਾਹੀਦਾ ਹੈ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣੇ ਔਖਾ ਸਾਚਾ ਨਾਉ। ਮਾਲਕ ਨੂੰ ਸੁੱਖ ਦੇਣੇ, ਸਵਾਦ ਦੇਣੇ ਔਖੇ ਨਹੀਂ ਲੱਗਦੇ, ਸਾਨੂੰ ਲੈ ਕੇ ਧੰਨਵਾਦ ਕਰਨਾ ਔਖਾ ਲੱਗਦਾ। ਆਖਣੇ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੇ ਭੁੱਖ। ਜੇ ਕਿਤੇ ਸ਼ੁਕਰਾਨੇ ਦੀ ਭੁੱਖ ਜੀਵਨ 'ਚ ਪੂਰੀ ਹੋ ਜਾਏ, ਉਹ ਤਾਂ ਭੁੱਖ ਹੈ ਕਹੇ ਚੱਲੀਏ ਦੁੱਖ, ਜੀਵਨ ਦੇ ਦੁੱਖ ਦਰਦ ਕੱਟੇ ਜਾਂਦੇ ਨੇ। ਇਹੀ ਸੱਚੇ ਪਾਤਸ਼ਾਹ ਜੀ ਆਪਾਂ ਨੂੰ ਸਮਝਾਉਣਾ ਕਰ ਰਹੇ ਨੇ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜਹ ਬਿਧ ਜਲ ਕੋ ਮੀਨ। ਜਿਵੇਂ ਮੱਛੀ ਪਾਣੀ ਤੋਂ ਬਗੈਰ ਨਹੀਂ ਸਾਰਦੀ, ਤੇਰਾ ਵੀ ਜੀਵਨ ਇਹੋ ਜਿਹਾ ਹੋਣਾ ਚਾਹੀਦਾ, ਸ਼ੁਕਰਾਨੇ ਤੋਂ ਬਗੈਰ ਤੂੰ ਜੀਵਨ ਬਤੀਤ ਨਹੀਂ ਕਰਨਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਹਰ ਰੋਜ਼ ਪਾਤਸ਼ਾਹ ਜੀ ਦੇ ਸ਼ਲੋਕਾਂ ਦੇ ਉੱਤੇ ਵਿਚਾਰ ਕਰਾਂਗੇ ਤਾਂ ਕਿ ਇਹ ਜੋ ਸ਼ਹੀਦੀ ਦਿਹਾੜੇ ਨੇ, ਰੋਮ ਰੋਮ ਆਪਣਾ ਰਿਣੀ ਹੈ, ਰਿਣ ਚੁਕਾਇਆ ਨਹੀਂ ਜਾ ਸਕਦਾ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਦੀ ਯਾਦ ਵਿੱਚ ਸ਼ੁਕਰਾਨਾ ਕੀਤਾ ਜਾ ਸਕਦਾ ਹੈ, ਕੋੜ ਕੋੜ ਪ੍ਰਣਾਮ ਕੀਤਾ ਜਾ ਸਕਦਾ ਹੈ। ਉਹਨਾਂ ਦੇ ਬਚਨਾਂ ਨੂੰ ਕਮਾ ਕੇ ਇਹ ਜੀਵਨ ਦੇ ਵਿੱਚ ਸੁੱਖ ਆਨੰਦ ਪ੍ਰਾਪਤ ਕੀਤਾ ਜਾ ਸਕਦਾ ਹੈ। ਪਾਤਸ਼ਾਹ ਜੀ ਦੀਆਂ ਬਖਸ਼ਾਂ ਦੇ ਵਿੱਚ ਵਿਚਰਦੇ ਹੋਏ ਅਸੀਸ ਦੇ ਪਾਤਰ ਬਣਿਆ ਜਾ ਸਕਦਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਹਮ ਬੈਠੇ ਤੁਮ ਦਿਓ ਅਸੀਸਾਂ। ਹੇ ਸੱਚੇ ਪਾਤਸ਼ਾਹ, ਪ੍ਰਗਟ ਗੁਰਾਂ ਦੀ ਦੇਹ ਦੇ ਰੂਪ ਦੇ ਵਿੱਚ ਸਦੀਵੀ ਕਾਲ ਲਈ ਆਪ ਜੀ ਸਾਡਾ ਮਾਰਗਦਰਸ਼ਨ ਕਰ ਰਹੇ ਹੋ, ਅਸੀਸਾਂ ਦੇ ਕੇ ਨਵਾਜਣਾ ਕਰੋ। ਸਾਡੇ ਵੀ ਬਾਣੀ ਜੀਵਨ ਦੇ ਵਿੱਚ ਬਾਣੀ ਬਾਣੇ ਦਾ ਚਾਅ ਬਣ ਜਾਏ, ਚਾਅ ਬਣ ਜਾਏ ਜੋ ਆਪ ਜੀ ਨੇ ਗੁਰਸਿੱਖੀ ਜੀਵਨ ਬਖਸ਼ਿਸ਼ ਕੀਤਾ ਹੈ, ਇਹ ਕੇਸਾਂ ਸੁਆਸਾਂ ਦੇ ਨਾਲ ਨਿਭ ਜਾਏ। ਆਓ ਪਾਤਸ਼ਾਹ ਜੀ ਆਪਾਂ ਨੂੰ ਬਚਨ ਕਰ ਰਹੇ ਨੇ ਵੀ ਮੇਰੇ ਮਨ ਤੂੰ ਮਾਲਕ ਦਾ ਸ਼ੁਕਰਾਨਾ ਕਰ, ਤੇਰਾ ਜੀਵਨ ਪ੍ਰਵਾਨ ਹੋ ਜਾਏਗਾ। ਆਓ ਸੰਗਤੀ ਰੂਪ ਦੇ ਵਿੱਚ ਆਪਾਂ ਵਾਹਿਗੁਰੂ ਗੁਰਮੰਤਰ ਨੂੰ ਦ੍ਰਿੜ ਕਰੀਏ ਤਾਂ ਕਿ ਜੀਵਨ ਪ੍ਰਵਾਨ ਹੋ ਜਾਏ। ਸਵਾਸ ਗਰਾਸ ਸਿਮਰਨ ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।